ਨੰਗਲ ਪੁਲਿਸ ਵੱਲੋਂ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣ ਤੇ ਉਹਨਾਂ ਜਗ੍ਹਾ ਤੇ ਸਰਚ ਅਭਿਆਨ ਚਲਾਇਆ ਗਿਆ, ਜਿਸ ਜਗ੍ਹਾ ਤੇ ਨਸ਼ੇ ਦੇ ਵਪਾਰ ਕਰਨ ਦਾ ਸੰਦੇਹ ਹੋ ਸਕਦਾ ਹੈ। ਡੀਐਸਪੀ ਮਨਜੀਤ ਸਿੰਘ ਦੀ ਅਗਵਾਈ ਹੇਠ ਨੰਗਲ ਥਾਣਾ ਮੁੱਖੀ ਹਰਦੀਪ ਸਿੰਘ ਦੀ ਪੂਰੀ ਟੀਮ ਵੱਲੋਂ ਕਾਸੋ ਅਧੀਨ ਨਹਿਰ ਦੇ ਨਾਲ ਲੱਗਦੀ ਝੁੱਗੀ ਝੌਂਪੜੀ, ਜਿਸ ਜਗ੍ਹਾ ਤੇ ਅਪਰਾਧਿਕ ਲੋਕਾਂ ਵੱਲੋਂ ਅਪਰਾਧਿਕ ਕਿਸਮ ਦੀਆਂ ਘਟਨਾਵਾਂ ਨੂੰ ਅੰਜਾਮ ਦੇਣ ਦਾ ਸ਼ੱਕ ਸੁਭਾ ਹੋ ਸਕਦਾ ਹੈ। ਉਨ੍ਹਾਂ ਜਗ੍ਹਾ ਤੋਂ ਇਲਾਵਾ ਸ਼ਹਿਰ ਦੇ ਆਸ-ਪਾਸ ਦੀਆਂ ਥਾਵਾਂ ਤੇ ਵੀ ਸਰਚ ਆਪਰੇਸ਼ਨ ਚਲਾਇਆ ਗਿਆ, ਤਾਂ ਜੋ ਗਲਤ ਅਨਸਰਾਂ ਤੇ ਨਕੇਲ ਕੱਸੀ ਜਾਣ ਦੇ ਨਾਲ-ਨਾਲ ਅਪਰਾਧਿਕ ਗਤੀਵਿਧੀਆਂ ਤੇ ਕਾਬੂ ਪਾਇਆ ਜਾ ਸਕੇ। ਤੁਸੀਂ ਸੁਣੋ ਇਸ ਮੌਕੇ ਕੀ ਕਿਹਾ ਡੀਐਸਪੀ ਮਨਜੀਤ ਸਿੰਘ ਨੇ। PB prime update ਲਈ ਗਗਨ ਪੰਬਰਾ ਦੀ ਰਿਪੋਰਟ।
ਲੈ ਲਓ ਸਾਰੀ ਤਲਾਸ਼ੀ, ਅਸੀਂ ਦੇ ਸਕਦੇ ਹਾਂ ਤਲਾਸ਼ੀ।
ਡੀਜੀਪੀ ਸਾਹਿਬ ਦੀ ਹਦਾਇਤਾਂ ਤੇ ਜਿਹੜਾ ਹੈਗਾ ਕਾਸੋ ਆਪਰੇਸ਼ਨ ਕਰਾਇਆ, ਸਰਚ ਕਰਾਇਆ ਗਿਆ ਹੈਗਾ ਤੇ ਜਿਹੜੇ ਡਰੱਗ ਦੇ ਹੈਗੇ ਮਾਫੀਆ ਜਾਂ ਕੋਈ ਡਰੱਗ ਵੇਚਦਾ ਹੈਗਾ, ਉਹ ਜਿੱਥੇ ਸਾਨੂੰ ਹੈਗਾ ਵੀ ਇਹ ਇਸ ਏਰੀਏ ਦੇ ਵਿੱਚ ਡਰੱਗ ਵੇਚਦੇ ਹੈਗਾ, ਉੱਥੇ ਸਰਚ ਅਭਿਆਨ ਚਲਾਇਆ ਗਿਆ ਹੈਗਾ ਤੇ ਇਸੇ ਤਰ੍ਹਾਂ ਜਿਹੜਾ ਹੈ ਸਰਚ ਅਭਿਆਨ ਜਾਰੀ ਰਹੂਗਾ। ਇਹੀ ਵਾਰਨਿੰਗ ਦੇ ਦਾਂਗੇ ਆ ਵੀ ਤੁਹਾਨੂੰ ਜਿਹੜਾ ਹੈਗਾ ਵੀ ਜੇ ਤਾਂ ਕੋਈ ਨਸ਼ਾ ਕਰਦਾ ਹੈਗਾ ਵੀ ਆਪਣੇ ਉਹਨੂੰ ਹਸਪੀਟਲ 'ਚ ਦਾਖਲ ਕਰਾਓ ਜਿਹੜਾ, ਤੇ ਜਿਹੜਾ ਕੋਈ ਵੇਚਦਾ ਹੈਗਾ ਉਹਨੂੰ ਸਖਤ ਤਾੜਨਾ ਹੈਗਾ ਵੀ ਜੇ ਫੜਿਆ ਗਿਆ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਵੀ ਜਿਹੜਾ ਕੋਈ ਵੇਚਦਾ ਹੈਗਾ, ਉਹ ਸਾਨੂੰ ਕੋਈ 24 ਘੰਟੇ ਸਾਡਾ ਜਿਹੜਾ ਫੋਨ ਐਸਐਚਓ ਸਾਹਿਬ ਦਾ ਮੇਰਾ ਖੁੱਲ੍ਹਾ ਹੈਗਾ ਵੀ ਕੋਈ ਵੀ ਸਾਨੂੰ ਮਤਲਬ ਇਹਦੇ ਬਾਰੇ ਦੱਸ ਸਕਦਾ ਹੈਗਾ ਵੀ ਜਿਹੜਾ ਉਹਦਾ ਨਾਂ ਹੈ ਗੁਪਤ ਰੱਖਿਆ ਜਾਊਗਾ।